ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਪੂ ਨਾਲ ਗੱਲਬਾਤ। ਅੱਜ ਬਾਪੂ ਜੀ, ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਦੇ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ, ਭਦੌੜ, ਨਏ ਵਾਲਾ, ਕੰਡਾ ਬੰਨਾ, ਸੰਧੂ ਇਹ ਪਿੰਡਾਂ ਦੇ ਨਾਲ ਆ ਗਿਆ।
ਹੂੰ ਹੂੰ ਠੀਕ ਹੈ ਜੀ। ਨੇੜੇ ਪਿੰਡ ਆਪਾਂ ਨੂੰ। ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਠੀਕ ਆ ਬਾਪੂ। ਬਾਪੂ ਜਿਹੜੀ ਬੈਡ ਦੇ ਨੇ ਕਿਹੜਾ ਸੂਆ ਸੂਈ ਆ?
ਦੂਜਾ ਸੂਆ ਹੈ, ਮਗਰ ਵੱਛੀ ਹੈ।
ਹੂੰ ਠੀਕ ਆ।
ਵੱਛੀ ਦੇਖ ਲਓ।
ਕਿਆ ਬਾਤ ਆ, ਬੱਚਾ ਵੱਛੀ ਨੂੰ ਜਨਮ ਦਿੱਤਾ ਹਨਾ,
ਤੇ ਹਾਂ ਜੀ, ਕੰਨ ਕੁੰਨ ਬਹੁਤ ਛੋਟਾ ਹੈ।
ਵੱਛੀ ਬਹੁਤ ਚੰਗੀ ਦਿੱਤੀ ਹੈ ਨਾ।
ਹਾਂ, ਪੂਰੀ ਵਧੀਆ ਵੱਛੀ
ਕਿਆ ਬਾਤ ਆ ਬਾਈ। ਤੇ ਕਿੰਨਾ ਕੁ ਬੋਲਾ ਬਾਪੂ ਹੁਣ?
ਉਹ ਆ ਵੀ ਆਪਣੇ ਕੋਲੇ ਆਈ ਹੈ ਕੱਲ, ਹੁਣ ਨੌ ਲੀਟਰ ਡੰਗ ਦਾ ਹੋਊ ਮੇਰੇ ਹਿਸਾਬ ਚ।
ਓਕੇ ਠੀਕ ਹੈ ਜੀ।
ਹਾਂ, ਅਠਾਰਾਂ ਕੁ ਲੀਟਰ ਤਿਆਰ ਆ ਹੁਣ ਜਾਣੀ।
ਹੂੰ ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਥਣ ਬੜਾ ਕਮਾਲ ਦਾ ਲੱਗਿਆ ਹਨਾ।
ਬਾਹਲਾ ਚੰਗਾ ਥਾਂ, ਇਹ ਕੱਲ ਤੂੰ ਪੱਚੀ ਤੋਂ ਬਾਹਰ ਬਾਹਰ ਕੱਢ ਜਾਊ ਜੀ।
ਹੂੰ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਧਾਰ ਧੂਰ ਮਾਰ ਕੇ ਦਿਖਾਵਾਂਗੇ, ਬਹੁਤ ਜਾਣੇ ਹੋ ਹੈ।
ਠੀਕ ਆ। ਨਾੜ ਦੇਖੋ ਵੱਡੀ ਦੁੱਧ ਵਾਲੀ ਕਿ ਨਹੀਂ।
ਹਾਂ, ਪੂਰੀ ਹੋ ਹੈ।
ਹੂੰ ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ। ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਵੱਛੀ, ਦੋ ਨਗ ਮਿਲ ਜਾਣੇ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾਗਾ। ਬਾਕੀ ਤੋਰਾ ਚੈੱਕ ਕਰਵਾਵਾਂਗੇ ਕਰਮ ਵਾਲੀ ਦਾ। ਬਿਊਟੀ ਚੈੱਕ ਕਰੋ ਬੈੜ ਦੀ, ਕਿਆ ਬਾਤ, ਬਿਊਟੀ ਇੱਕ ਨੰਬਰ ਆ ਹਨਾ ਜੀ।
ਹਾਂ ਜੀ ਹਾਂ,
ਹੂੰ ਲੈ ਬਾਈ ਲੰਮੀ ਤੋਰ ਦੇ ਬਾਪੂ, ਇੱਧਰ ਨੂੰ ਤੋਰ ਦੇ ਮਾੜੀ ਜੀ।
ਐ ਨਹੀਂ ਤੋੜ।
ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਲੇਵਾ ਦੇ ਫਿੱਟ ਫਿੱਟ ਪਿਆ ਕਿ ਨਹੀਂ ਬਾਪੂ?
ਹਾਂ ਹਾਂ, ਬੜਾ ਚੰਗਾ ਥਣ ਲੱਗਿਆ ਬਾਈ ਜੀ।
ਹੂੰ ਦੁੱਧ ਵੀ ਚੰਗਾ ਪਾ ਦੂਗੀ ਕਰਮ ਵਾਲੀ।
ਹਾਂ ਜੀ ਹਾਂ, ਚੀਜ਼ ਤਾਂ ਚੀਜ਼ ਹੀ ਹੁੰਦੀ ਹੈ, ਦਿਖਦੀ ਹੁੰਦੀ ਹੈ। ਤਾਂ
ਸਹੀ ਗੱਲ, ਸਹੀ ਗੱਲ। ਕੀ ਮੁੱਲ ਆ ਫਿਰ? ਜਾਇਜ਼
ਮੁੱਲ ਦਾ ਫੋਨ ਤੇ ਹੀ ਦੱਸ ਦੇਂਗੇ ਜੀ।
ਜਾਇਜ਼ ਹੀ ਹੋ।
ਹਾਂ
ਓਕੇ, ਬਾਹਲਾ ਮੁੱਲ ਨਹੀਂ ਕਰਦੇ ਬਾਪੂ ਕਹਿੰਦਾ ਜਾਇਜ਼ ਮੁੱਲ ਹੋ, ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ ਬਾਈ। ਮੁੱਲ ਖੈਰ ਬਾਪੂ ਦੇ ਜਾਇਜ਼ ਹੀ ਹੁੰਦੇ ਆ, ਲੈਣ ਦੇਣ ਵਾਲੇ ਮੁੱਲ ਹੁੰਦੇ ਆ, ਬਾਹਲਾ ਮੁੱਲ ਨਹੀਂ ਕਰਦੇ।
ਨਾ ਆਪਾਂ ਪਸ਼ੂ ਹੀ ਹੁਣ ਜੇ ਬਸ ਭਾਈ ਇੱਕ ਦੋ ਲਿਆ ਅੱਗੇ ਲਿਆਉਣੇ ਆ ਚੰਗੇ।
ਹੂੰ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਪੂ ਦੀਆਂ, ਮਾਰ ਕੇ ਦਿਖਾਣਾ।
ਲੈ
ਠੰਡੀ ਬਹੁਤ ਆ ਨਾ ਬਾਪੂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਹਾਂ ਜੀ ਹਾਂ, ਬਸ ਆਪਾਂ
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਲੇਵਾ ਦੇ।
ਬੱਸਾ ਲਾਈ ਲੈਨੇ, ਲਾ ਲਗੇ ਮਾੜਾ ਜਿਹਾ।
ਹਾਂ ਲਾ ਲਓ, ਕੋਈ
ਬੱਸੀ ਹੈ ਬੱਸੀ ਹੈ, ਬੱਸਾ ਹੀ ਨਿਕਲਦਾ ਮੂੰਹ ਚੋਂ।
ਕੋਈ ਚੱਕਰ ਨਹੀਂ। ਬਾਹਲੀ ਠੰਡੀ ਹੈ ਕਿ ਨਹੀਂ ਬਾਪੂ?
ਮੈਂ ਬਣਾ ਲੈਣਾ ਤੂੰ ਹੀ ਆਪਾਂ ਮਾਰਨੇ, ਮੈਂ ਕਿਹਾ ਚੱਲ ਨਿਆਣਾ ਪਾ ਦਿੰਦੇ।
ਹੂੰ ਜ਼ਰੂਰੀ ਆ ਨਿਆਣਾ ਦਾ
ਓਏ ਐ ਕੁੱਤਰੇ ਹੀ ਬੈਠ
ਉਤਰੇ ਹੀ ਨਾਲ ਦੀ ਨਾਲ। ਹੂੰ ਥਣ ਦੇਖੋ ਲੱਗਿਆ।
ਬੈਠ ਤਾਂ ਘਰੇ ਰੱਖਾ ਹੀ, ਚੂਣ ਵਾਲੀ ਬੈਠ ਹੈ।
ਹੂੰ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਜਿਵੇਂ ਮਰਜ਼ੀ ਨਿਆਣਾ ਪਾ ਲਾ ਤੇ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਆਹ ਦੇਖ ਲਓ ਜੀ,
ਲੈ ਬਾਈ ਚਵਾਈ ਚੈੱਕ ਕਰੋ ਕਰਮ ਵਾਲੀ ਦੀ, ਚੋਣ ਹੀ ਬਾਹਲਾ ਚੰਗਾ ਹਨਾ ਬਾਪੂ?
ਬਾਹਲਾ ਚੰਗਾ, ਥਾਣੀ ਬਾਹਲਾ ਚੰਗਾ ਜੀ।
ਹੂੰ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ, ਥਣ ਦਾ ਸਾਈਜ਼ ਹੀ ਰੱਖਦਾ ਸੀ।
ਆਪੇ ਵਿੱਚ ਕਰ ਲਓ ਜੀ।
ਹੂੰ, ਪਿਛਲੇ ਥਣਾਂ ਦੀ ਚਵਾਈ ਚੈੱਕ ਕਰੋ ਲੈ। ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ, ਕਿਆ ਬਾਤ ਆ ਬਈ। ਨਿਬੜਦੀ ਆ ਚਵਾਈ ਪੂਰੀ।
ਬਾਅਦ ਜੀ।
ਬਸ ਓਕੇ ਜੀ। ਹੂੰ ਤੇ ਕਿਸੇ ਵੀਰ ਨੂੰ ਬਈ ਬੈਡ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।